ਫਗਵਾੜਾ ਵਿਖੇ ਥਾਣਾ ਰਾਵਲਪਿੰਡੀ ਦੀ ਪੁਲਿਸ ਨੇ ਇੱਕ ਮਹਿਲਾ ਨੂੰ ਨਸ਼ੇ ਦੀਆਂ ਗੋਲੀਆਂ ਅਤੇ ਨਸ਼ੀਲੇ ਟੀਕਿਆਂ ਸਮੇਤ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਰਾਵਲਪਿੰਡੀ ਦੇ ਐਸਐਚਓ ਲਾਭ ਸਿੰਘ ਨੇ ਦੱਸਿਆ ਕਿ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਪੁਲਿਸ ਨੇ ਦੌਰਾਨੇ ਗਸ਼ਤ ਟੀ ਪੁਆਇੰਟ ਪਿੰਡ ਲਖਪੁਰ ਤੋਂ ਪਿੰਡ ਰਾਵਲਪਿੰਡੀ ਨੂੰ ਜਾਂਦੀ ਸੜਕ ਤੇ ਇੱਕ ਮਹਿਲਾ, ਜੋ ਕਿ ਹੱਥ ਵਿੱਚ ਮੋਮੀ ਲਿਫਾਫਾ ਲੈ ਕੇ ਖੜੀ ਸੀ, ਜਿਸ ਨੂੰ ਸ਼ੱਕ ਦੇ ਆਧਾਰ ਤੇ ਕਾਬੂ ਕਰਕੇ ਉਸ ਪਾਸੋਂ ਸੱਤ ਨਸ਼ੀਲੇ ਟੀਕੇ ਅਤੇ 120 ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤੀ ਮਹਿਲਾ ਦੀ ਪਹਿਚਾਣ ਸੋਨੀਆ, ਪਤਨੀ ਕਰਨ ਕੁਮਾਰ, ਵਾਸੀ ਚਾਹਲ ਨਗਰ, ਹਾਲ ਵਾਸੀ ਰਾਵਲਪਿੰਡੀ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਪੁਲਿਸ ਨੇ ਉਕਤ ਮਹਿਲਾ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਜੀ ਸੀਨੀਅਰ ਪੁਲਿਸ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ ਜਿਹੜੀ ਅਸੀਂ ਨਸ਼ੇ ਪ੍ਰਤੀ ਮੁਹਿੰਮ ਵਿੱਢੀ ਹੋਈ ਆ, ਉਸ ਦੇ ਸਬੰਧ ਵਿੱਚ ਕੱਲ ਐਸਆਈ ਜਗਦੀਸ਼ ਪ੍ਰਸਾਦ ਜਿਹੜੇ ਆ, ਇਹਨਾਂ ਨੇ ਲਖਪੁਰ ਨੂੰ ਰਾਵਲਪਿੰਡੀ ਤੋਂ ਜਿਹੜਾ ਜਾਂਦਾ ਰੋਡ, ਉੱਥੇ ਨਾਕਾ ਲਾਇਆ ਹੋਇਆ ਸੀਗਾ ਤੇ ਇੱਕ ਲੇਡੀ ਜਿਹੜੀ ਆ ਉਹ ਆ ਰਹੀ ਸੀਗੀ। ਲੇਡੀ ਨੂੰ ਜਿਹੜਾ ਉਹ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਉਹ ਖੱਬੇ ਸੱਜੇ ਹੋਣ ਲੱਗੀ ਸੀਗੀ ਤੇ ਇਹਨਾਂ ਨੇ ਪੁਲਿਸ ਲੇਡੀ ਦੀ ਹਿੰਮਤ ਦੇ ਨਾਲ, ਉਹਦੀ ਸਪੋਰਟ ਦੇ ਨਾਲ ਉਹਨੂੰ ਕਾਬੂ ਕੀਤਾ ਤੇ ਨਾਮ ਪਤਾ ਪੁੱਛਿਆ। ਨਾਮ ਉਹਦਾ ਜਿਹੜੀ ਸੋਨੀਆ, ਵਾਈਫ ਆਫ ਕਰਨ, ਵਾਸੀ ਰਾਵਲਪਿੰਡੀ। ਰਾਵਲਪਿੰਡੀ ਦਾ ਪੇਕਿਆਂ ਦਾ ਪਿੰਡ ਹੈ, ਵੈਸੇ ਉੱਦਾਂ ਚਾਹਲ ਨਗਰ ਫਗਵਾੜੇ ਦੇ ਰਹਿਣ ਵਾਲੀ ਹੈ।
ਸਰ, ਪਹਿਲੋਂ ਵੀ ਹੈ ਇਹਨਾਂ ਦੇ ਕੋਈ?
ਇਹਨਾਂ ਦੇ ਉੱਤੇ ਪਹਿਲਾਂ ਵੀ 379 ਬੀ ਦਾ ਮੁਕੱਦਮਾ ਦਰਜ ਹੈ।
ਕੀ ਸਰ, ਬਰਾਮਦ ਕੀ ਹੋਇਆ ਇਹਨਾਂ ਕੋਲ?
ਇਹਨਾਂ ਦੇ ਕੋਲੋਂ ਬਰਾਮਦਗੀ ਹੋਈ ਹੈ ਜੀ, ਸੱਤ ਟੀਕੇ ਆ ਤੇ 120 ਗੋਲੀਆਂ ਨਸ਼ੇ ਵਾਲੀਆਂ।
ਤੇ ਇਹ ਸਰ ਕੀ ਖੁਦ ਆਦੀ ਉਦੀ ਜਾਂ ਅੱਗੇ ਵੇਚਣ ਦਾ ਕੰਮ ਕਰਦੇ ਆ?
ਇਹ ਵੇਚਣ ਦਾ ਕੰਮ ਕਰਦੀ ਹੈ ਜੀ, ਖੁਦ ਨਹੀਂ ਕਰਦੀ, ਇਹ ਵੇਚਣ ਦਾ ਕੰਮ ਕਰਦੀ ਹੈ।
ਸਰ, ਇਹ ਸ਼ਾਦੀਸ਼ੁਦਾ ਵਾ?
ਸ਼ਾਦੀ, ਸੈਕੰਡ ਮੈਰਿਜ ਇਹਦੀ। ਤੇ ਇਹ ਜਿਹੜੀ ਆ ਆਪਣਾ ਪਹਿਲਾਂ ਵੀ ਇਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੈ ਥਾਣੇ ਸਦਰ 379 ਬੀ ਚ ਦਰਜ ਹੈ।
ਤੇ ਹੁਣ ਤੱਕ ਦੀ ਜਾਂਚ ਸਰ ਸਾਹਮਣੇ ਆਇਆ ਵੀ ਕਦੋਂ ਤੋਂ ਇਹ ਕੰਮ ਕਰ ਰਹੀ ਹੈ?
ਇਹ ਜੀ ਮੈਰਿਜ ਤੋਂ ਬਾਅਦ ਲੱਗੀ, ਕੋਈ ਕਰੀਬ 6 ਮਹੀਨੇ ਤੋਂ।
ਤੇ ਹੁਣ ਕੀ ਕਾਰਵਾਈ ਸਰ ਕੀਤੀ ਜਾ ਰਹੀ ਹੈ?
ਇਹਦੇ ਖਿਲਾਫ ਐਫਆਈਆਰ ਦਰਜ ਹੋ ਗਈ ਹੈ ਜੀ ਤੇ ਤਫਤੀਸ਼ ਜਾਰੀ ਹੈ। ਅੱਜ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਜੋ ਵੀ ਫਰਦਰ ਅੱਗੇ ਕਾਰਵਾਈ ਹੋਏਗੀ।
ਸਰ, ਇਹ ਇਕੱਲੇ ਸੀਗੇ, ਪੈਦਲ ਆ ਰਹੇ ਸੀਗੇ ਕਿ ਇੱਕ ਨਾਲ ਕੋਈ ਹੈਗਾ ਸੀਗਾ ਜੀ?
ਇਹ ਇਕੱਲੇ ਸੀਗੇ, ਪੈਦਲ ਸੀਗੇ, ਇਹ ਇਕੱਲੇ ਸੀ।
ਫਗਵਾੜਾ ਵਿਖੇ ਥਾਣਾ ਰਾਵਲਪਿੰਡੀ ਦੀ ਪੁਲਿਸ ਨੇ ਇੱਕ ਮਹਿਲਾ ਨੂੰ ਨਸ਼ੇ ਦੀਆਂ ਗੋਲੀਆਂ ਅਤੇ ਨਸ਼ੀਲੇ ਟੀਕਿਆਂ ਸਮੇਤ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਰਾਵਲਪਿੰਡੀ ਦੇ ਐਸਐਚਓ ਲਾਭ ਸਿੰਘ ਨੇ ਦੱਸਿਆ ਕਿ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਪੁਲਿਸ ਨੇ ਦੌਰਾਨੇ ਗਸ਼ਤ ਟੀ ਪੁਆਇੰਟ ਪਿੰਡ ਲਖਪੁਰ ਤੋਂ ਪਿੰਡ ਰਾਵਲਪਿੰਡੀ ਨੂੰ ਜਾਂਦੀ ਸੜਕ ਤੇ ਇੱਕ ਮਹਿਲਾ, ਜੋ ਕਿ ਹੱਥ ਵਿੱਚ ਮੋਮੀ ਲਿਫਾਫਾ ਲੈ ਕੇ ਖੜੀ ਸੀ, ਜਿਸ ਨੂੰ ਸ਼ੱਕ ਦੇ ਆਧਾਰ ਤੇ ਕਾਬੂ ਕਰਕੇ ਉਸ ਪਾਸੋਂ ਸੱਤ ਨਸ਼ੀਲੇ ਟੀਕੇ ਅਤੇ 120 ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤੀ ਮਹਿਲਾ ਦੀ ਪਹਿਚਾਣ ਸੋਨੀਆ, ਪਤਨੀ ਕਰਨ ਕੁਮਾਰ, ਵਾਸੀ ਚਾਹਲ ਨਗਰ, ਹਾਲ ਵਾਸੀ ਰਾਵਲਪਿੰਡੀ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਪੁਲਿਸ ਨੇ ਉਕਤ ਮਹਿਲਾ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।